ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਣ ਕਰਮਾ ਕਿਛ ਪਾਈਏ ਨਾਹੀ। ਸਾਖੀ ਇੱਕ ਬ੍ਰਾਹਮਣ ਦੀ। ਇੱਕ ਬ੍ਰਾਹਮਣ ਸੀ, ਪਰ ਹੈ ਸੀ ਗਰੀਬ। ਜੇ ਸਵੇਰੇ ਹੈ ਤੇ ਰਾਤ ਨਹੀਂ, ਤੇ ਜੇ ਰਾਤ ਹੈ ਖਾਣ ਨੂੰ ਤੇ ਸਵੇਰ ਨਹੀਂ। ਉਸ ਦੀ ਇਸਤਰੀ ਰੋਜ਼ ਹੀ ਉਸ ਨੂੰ ਕਿਹਾ ਕਰੇ ਕਿ ਕਿਤੇ ਜਾ ਕੇ ਕੁਝ ਕਮਾ ਕੇ ਲਿਆਇਆ ਕਰੋ। ਉਹ ਹੂੰ ਹਾਂ ਕਰ ਛੱਡੇ, ਪਰ ਜਾਵੇ ਨਾ। ਇੱਕ ਦਿਨ ਜਦੋਂ ਉਹ ਬਹੁਤ ਖਹਿੜੇ ਪੈ ਗਈ ਤੇ ਦੇਵਤਾ ਹੋਰੀਂ ਲਾਚਾਰ ਹੋ ਕੇ ਤੁਰ ਪਏ ਤੇ ਬਾਹਰ ਜਾ ਕੇ ਜੰਗਲ ਵਿੱਚ ਇੱਕ ਦਰਖਤ ਦੇ ਥੱਲੇ ਬਹਿ ਗਏ। ਵਿਚਾਰਾ ਮਨ ਵਿੱਚ ਕਈ ਦਲੀਲਾਂ ਕਰੇ, ਕਿੱਧਰ ਜਾਵਾਂ। ਉੱਥੋਂ ਦੀ ਰਿਆਸਤ ਦਾ ਇੱਕ ਅਹਿਲਕਾਰ ਲੰਘਿਆ ਤੇ ਬ੍ਰਾਹਮਣ ਨੂੰ ਗਮਗੀਨ ਵੇਖ ਕੇ ਪੁੱਛਿਆ, ਦੇਵਤਾ ਜੀ, ਕਿਸ ਫਿਕਰ ਵਿੱਚ ਪਏ ਹੋ? ਵਿਚਾਰੇ ਬ੍ਰਾਹਮਣ ਨੇ ਸਾਰੀ ਸਿਰ ਗੁਜ਼ਰੀ ਸੁਣਾਈ ਤੇ ਉਸ ਅਹਿਲਕਾਰ ਨੇ ਕਿਹਾ, ਪੰਡਤ ਜੀ, ਮੇਰੇ ਨਾਲ ਚੱਲੋ। ਉਹ ਅਹਿਲਕਾਰ ਉਸ ਪੰਡਤ ਨੂੰ ਘਰ ਲੈ ਗਿਆ ਤੇ ਜਾ ਕੇ ਕਥਾ ਰਖਵਾ ਦਿੱਤੀ। ਦੋ ਮਹੀਨੇ ਤੱਕ ਪੰਡਤ ਹੋਰੀਂ ਕਥਾ ਕਰਦੇ ਰਹੇ ਤੇ ਜਦ ਭੋਗ ਦਾ ਦਿਨ ਆਇਆ ਤਾਂ ਅਹਿਲਕਾਰ ਨੇ ਇੱਕ ਤਰਬੂਜ ਵਿੱਚ ਇੱਕ ਰਤਨ ਪਾ ਕੇ ਗੁਪਤ ਦਾਨ ਪੰਡਤ ਨੂੰ ਦੇ ਦਿੱਤਾ ਤੇ ਕਿਹਾ, ਹੁਣ ਆਪ ਵਿਦਿਆ ਹੋਵੋ। ਪੰਡਤ ਨੇ ਸੋਚਿਆ ਹੋਇਆ ਸੀ ਕਿ ਦੋ ਹਜ਼ਾਰ ਜਾਂ ਪੰਜ ਸੌ ਰੁਪਇਆ ਮਿਲੇਗਾ ਤੇ ਅਹਿਲਕਾਰ ਨੇ ਜਦ ਤਰਬੂਜ ਦੇ ਕੇ ਵਿਦਾਇਗੀ ਦੇ ਦਿੱਤੀ ਤੇ ਪੰਡਤ ਨੂੰ ਬਹੁਤ ਕ੍ਰੋਧ ਆਇਆ ਤੇ ਉਸੇ ਵੇਲੇ ਤਰਬੂਜ ਚੁੱਕ ਕੇ ਤੁਰ ਪਿਆ। ਜਦ ਬਾਹਰ ਨਿਕਲਿਆ ਤੇ ਅੱਗੋਂ ਭੰਗੀ ਨੇ ਅਸ਼ੀਸ਼ ਦਿੱਤੀ ਤੇ ਕੁਝ ਮੰਗਿਆ ਜੋ ਕਥਾ ਦਾ ਪ੍ਰਸ਼ਾਦ ਮੈਨੂੰ ਵੀ ਮਿਲੇ। ਪੰਡਤ ਨੇ, ਜੋ ਡਾਢਾ ਗੁੱਸੇ ਵਿੱਚ ਸੀ, ਉਹ ਤਰਬੂਜ਼ ਉਸ ਚੂਹੜੇ ਨੂੰ ਦੇ ਦਿੱਤਾ ਤੇ ਆਪ ਖਾਲੀ ਹੱਥ ਹੀ ਘਰ ਪਹੁੰਚਿਆ, ਕਿਉਂਕਿ ਇਹ ਰਤਨ ਪੰਡਤ ਦੇ ਕਰਮਾਂ ਵਿੱਚ ਨਹੀਂ ਸੀ। ਉਹ ਹੱਥ ਵਿੱਚ ਆਏ ਪਿੱਛੋਂ ਵੀ ਗੁਆ ਬੈਠਾ। ਜੋ ਕਰਮਾਂ ਵਿੱਚ ਨਹੀਂ, ਉਹ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।